ਯਾਰ, ਤੁਸੀਂ ਮੈਨੂੰ ਇੱਥੇ ਕਿੱਥੇ ਪਾਰਕ ਚ ਲੈ ਆਏ ਆ? ਮੈਂ ਤੁਹਾਨੂੰ ਕਲੀਨਿਕ ਤੇ ਲਿਜਾਣ ਨੂੰ ਕਿਹਾ ਸੀ, ਨਾਲੇ ਪਾਰਕਾਂ 'ਚ ਕੌਣ ਬਹਿੰਦਾ?
ਯਾਰ, ਸਾਡੇ ਮੁਹੱਲੇ ਦਾ ਡਾਕਟਰ ਆ ਉਹ। ਉਹ ਸਵੇਰੇ ਇੱਥੇ ਆ ਕੇ ਬੈਠਦੇ ਆ ਤੇ ਸ਼ਾਮ ਨੂੰ ਪੰਜ ਵਜੇ ਜਾਂਦੇ ਆ। ਬੜੇ ਇਮਾਨਦਾਰ ਤੇ ਸਮਝਦਾਰ ਇਨਸਾਨ ਆ ਉਹ। ਉਹ ਦੇਖ ਬੈਠੇ ਡਾਕਟਰ ਸਾਹਿਬ।
ਉਹ ਮੈਨੂੰ ਡਾਕਟਰ ਘੱਟ ਤੇ ਜਿਹੜੇ ਦਰਖਤਾਂ ਥੱਲੇ ਬੈਠੇ ਵਾਲ ਜਿਹੇ ਨਹੀਂ ਕੱਟਦੇ ਹੁੰਦੇ, ਨਾਈ ਜ਼ਿਆਦਾ ਲੱਗਦਾ।
ਉਹ ਯਾਰ, ਐਂ ਨਹੀਂ ਕਹੀਦਾ ਹੁੰਦਾ। ਤੂੰ ਆ, ਮੈਂ ਤੈਨੂੰ ਦਵਾਈ ਦਵਾਉਣਾ ਉੱਥੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਨਹੀਂ, ਕਿੱਥੇ ਬਿਜੀ ਹੋ ਗਿਆ? ਬੜੇ ਟਾਈਮ ਬਾਅਦ ਦੱਸਿਆ ਅੱਜ।
ਕੁਛ ਨਹੀਂ ਡਾਕਟਰ ਸਾਹਿਬ, ਬਸ ਉਹਨਾਂ ਘਰ ਦੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਿਆ ਸੀਗਾ, ਇੱਧਰ ਆਉਣ ਦਾ ਟਾਈਮ ਹੀ ਨਹੀਂ ਲੱਗਿਆ। ਡਾਕਟਰ ਸਾਹਿਬ, ਇਹ ਮੇਰੀ ਫਰੈਂਡ ਆ ਜੀ। ਅੱਜ ਨਾ ਇਹਨੇ ਸ਼ੂਟ ਤੇ ਜਾਣਾ ਸੀਗਾ ਤੇ ਰਾਤ ਦੀ ਇਹਨਾਂ ਨੂੰ ਨਾ ਹੈਡੇਕ ਹੋਈ ਜਾਂਦੀ ਹੈ ਤੇ ਇੱਕ ਦਰਦ ਬਹੁਤ ਹੋਈ ਜਾਂਦਾ, ਤੇ ਉਹਦੇ ਵਾਸਤੇ ਮੈਡੀਸਨ ਦੇ ਦੇਣੇ।
ਹਾਂ, ਦੇ ਦਿੰਦੇ ਆ। ਕੀ ਖਾਧਾ ਸੀ ਪੁੱਤ? ਲੱਗਦਾ ਜ਼ਰੂਰ ਕੋਈ ਤਲੀ ਚੀਜ਼ ਖਾਧੀ ਆ।
ਹਾਂਜੀ ਡਾਕਟਰ ਸਾਹਿਬ, ਮੈਂ ਕੱਲ ਨਿਊਡਲ ਖਾ ਲਏ ਸੀ।
ਹਾਂ, ਤੁਹਾਨੂੰ ਕਿਹਾ ਸੀ ਨਾ, ਤੁਹਾਨੂੰ ਤਲੀ ਚੀਜ਼ ਖਾਧੀ ਆ, ਉਹਦੇ ਨਾਲ ਹੀ ਤੁਹਾਡੇ ਅਸਰ ਬਣਿਆ ਤੇ ਉਹਦੇ ਨਾਲ ਹੀ ਤੁਹਾਨੂੰ ਘਬਰਾਹਟ ਤੇ ਸਿਰ ਦਰਦ ਹੋ ਰਿਹਾ। ਕੋਈ ਗੱਲ ਨਹੀਂ, ਹੁਣੇ ਠੀਕ ਹੋ ਜੂਗਾ। ਦਿੰਦੇ ਦਵਾਈ। ਲਓ, ਆਹ ਖੁਰਾਕ ਖਾ ਲਓ, ਹੁਣੇ ਠੀਕ ਹੋ ਜੂਗਾ।
ਲਓ ਡਾਕਟਰ ਸਾਹਿਬ, ਵੀਹ ਰੁਪਏ।
ਲਓ ਜੀ।
ਮਿਹਰਬਾਨੀ।
ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਇੰਨੇ ਵਧੀਆ ਡਾਕਟਰ ਆ ਤੇ ਫਿਰ ਇਹ ਪਾਰਕ 'ਚ ਕਿਉਂ ਬਹਿੰਦੇ ਆ?
ਇਹ ਕਹਾਣੀ ਬਹੁਤ ਲੰਬੀ ਆ। ਹੁਣ ਤਾਂ ਇਹੀ ਇਹਨਾਂ ਦਾ ਕਲੀਨਿਕ ਆ ਤੇ ਸਾਰਾ ਦਿਨ ਇੱਥੇ ਹੀ ਕੱਢਦੇ ਆ।
ਕੀ ਮਤਲਬ?
ਮਤਲਬ ਡਾਕਟਰ ਸਾਹਿਬ ਨਾ ਬਹੁਤ ਹੀ ਗਰੀਬ ਘਰ ਤੋਂ ਸੀ ਤੇ ਇਹਨਾਂ ਦੇ ਦੋਸਤ ਨੇ ਇਹਨਾਂ ਦੀ ਹੈਲਪ ਕੀਤੀ ਸੀ। ਉਹਨਾਂ ਨੇ ਇਹਦੇ ਤੇ ਪੈਸਾ ਲਾਇਆ ਤਾਂ ਇਹ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਚਲੇ ਗਏ। ਵਿਦੇਸ਼ ਦੇ ਵਿੱਚ ਜਦੋਂ ਆਪਦੀ ਪੜ੍ਹਾਈ ਕੰਪਲੀਟ ਹੋਈ ਤੇ ਇੰਡੀਆ ਵਾਪਸ ਆ ਗਏ ਸੀ। ਇੱਥੇ ਇਹਨਾਂ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਜੌਬ ਲਈ ਬਹੁਤ ਆਫਰਾਂ ਆਈਆਂ, ਪਰ ਇਹਨਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ।
ਪਰ ਕਿਉਂ? ਜਵਾਬ ਕਿਉਂ ਦੇਤਾ ਸੀ?
ਜਵਾਬ ਇਹਨਾਂ ਨੇ ਤਾਂ ਦਿੱਤਾ ਸੀਗਾ ਕਿਉਂਕਿ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਖਰਚੇ ਬਹੁਤ ਜ਼ਿਆਦਾ ਹੋ ਜਾਂਦੇ। ਗਰੀਬ ਘਰ ਦੇ ਲੋਕ ਹੁੰਦੇ ਆ, ਉਹ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਆਪਦਾ ਇਲਾਜ ਨਹੀਂ ਕਰਾ ਸਕਦੇ। ਤਾਂ ਫਿਰ ਡਾਕਟਰ ਸਾਹਿਬ ਨੇ ਆਪਦੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਕਲੀਨਿਕ ਖੋਲ੍ਹ ਲਿਆ ਸੀ।
ਅੱਛਾ, ਜੇ ਇਹਨਾਂ ਨੇ ਘਰੇ ਕਲੀਨਿਕ ਖੋਲ੍ਹਿਆ ਸੀ ਤਾਂ ਇਹ ਘਰੇ ਕਲੀਨਿਕ 'ਚ ਕਿਉਂ ਨਹੀਂ ਬਹਿੰਦੇ, ਇੱਥੇ ਕਿਉਂ ਬਹਿੰਦੇ ਆ?
ਇਹ ਇੱਥੇ ਤਾਂ ਕਰਕੇ ਬੈਠਦੇ ਆ, ਇਹਨਾਂ ਕੋਲੇ ਘਰੇ ਨਾ ਕਲੀਨਿਕ ਤੇ ਮਰੀਜ਼ ਹੀ ਇਦਾਂ ਦਾ ਆ ਗਿਆ ਸੀ ਜਿਹਦਾ ਹਾਰਟ ਚੇਂਜ ਕਰਨਾ ਸੀ, ਤੇ ਉਹਨਾਂ ਮਰੀਜ਼ ਕੋਲੇ ਨਾ ਇੰਨਾ ਪੈਸਾ ਹੈ ਨਹੀਂ ਸੀ ਜਿਹਦੇ ਨਾਲ ਉਹ ਇਲਾਜ ਕਰਾ ਸਕਣ। ਤੇ ਡਾਕਟਰ ਸਾਹਿਬ ਨੇ ਉਹਨਾਂ ਦੀ ਹੈਲਪ ਵਾਸਤੇ ਆਪਦਾ ਕਲੀਨਿਕ, ਘਰ-ਬਾਰ ਸਭ ਕੁਝ ਵੇਚਤਾ ਤੇ ਉਹਨਾਂ ਦਾ ਇਲਾਜ ਕਰਾਇਆ। ਬਸ ਇਸ ਤੋਂ ਬਾਅਦ ਵਿੱਚ ਇਹੀ ਇਹਨਾਂ ਦਾ ਘਰ ਆ ਤੇ ਇਹੀ ਕਲੀਨਿਕ ਆ। ਸਵੇਰੇ ਆ ਕੇ ਇੱਥੇ ਬੈਠਦੇ ਆ ਤੇ ਮਰੀਜ਼ਾਂ ਨੂੰ ਦੇਖਦੇ ਆ, ਤੇ ਇਹਨਾਂ ਦੀ ਫੀਸ ਵੀ ਸਾਰੀ ਵੀਹ ਰੁਪਈਏ ਆ, ਵੀਹ ਰੁਪਏ ਤੋਂ ਵੱਧ ਨਹੀਂ ਲੈਂਦੇ ਕਿਸੇ ਦੇ।
ਫੇਰ ਤਾਂ ਡਾਕਟਰ ਸਾਹਿਬ ਬਹੁਤ ਵਧੀਆ ਇਨਸਾਨ ਆ। ਮੈਂ ਇਹਨਾਂ ਨੂੰ ਐਵੇਂ ਹੀ ਗਲਤ ਸਮਝਦੀ ਰਹੀ। ਨਾਲੇ ਇਹਨਾਂ ਨੂੰ ਦੇਖ ਕੇ ਮੈਨੂੰ ਅੱਜ ਇੱਕ ਚੀਜ਼ ਦਾ ਤਾਂ ਪਤਾ ਲੱਗ ਗਿਆ ਕਿ ਅੱਜ ਦੇ ਟਾਈਮ 'ਚ ਇਨਸਾਨੀਅਤ ਹਜੇ ਜਿਉਂਦੀ ਆ, ਨਹੀਂ ਤਾਂ ਅੱਜ ਕੱਲ੍ਹ ਹਰ ਕੋਈ ਆਪਦੇ ਮਤਲਬ ਲਈ ਭੱਜਿਆ ਫਿਰਦਾ। ਜੇ ਇਹਨਾਂ ਵਰਗੇ ਇਨਸਾਨ ਹੋਣ ਨਾ, ਕੋਈ ਵੀ ਗਰੀਬ ਇਲਾਜ ਲਈ ਨਹੀਂ ਰਹਿੰਦਾ। ਨਾਲੇ ਬੰਦਾ ਦਿਲ ਦਾ ਅਮੀਰ ਹੋਣਾ ਚਾਹੀਦਾ, ਪੈਸੇ ਦਾ।